ਕਰਦਿਆਂ ਹੋਇਆਂ, ਕਿਉਂਕਿ ਭਾਈ ਗੁਰਦਾਸ ਜੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਜੇ ਗੁਰੂ ਨਾਨਕ ਸਾਹਿਬ ਜੀ ਨੂੰ ਸਹੀ ਅਰਥਾਂ 'ਚ ਸਮਝਣਾ ਹੈ। ਅਦਰਵਾਈਜ਼ ਦੁਨੀਆ ਦੇ ਬਹੁਤੇ ਇਤਿਹਾਸਕਾਰਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਬੇਇਨਸਾਫੀ ਕੀਤੀ ਹੈ, ਇਨਸਾਫ ਨਹੀਂ ਕੀਤਾ। ਕਿਉਂਕਿ ਤਿੰਨ ਚੀਜ਼ਾਂ ਨੇ ਇਤਿਹਾਸ ਲਿਖਣ ਦੀਆਂ। ਇੱਕ ਤਾਂ ਉਹ ਇਤਿਹਾਸ ਲਿਖਦਾ ਜਿਹੜਾ ਤੁਹਾਡਾ ਦੁਸ਼ਮਣ ਹੁੰਦਾ ਹੈ, ਇੱਕ ਉਹ ਇਤਿਹਾਸ ਲਿਖਦਾ ਜਿਹੜਾ ਬੰਦਾ ਕਿਸੇ ਦਾ ਖਰੀਦਿਆ ਹੁੰਦਾ, ਕਿਉਂਕਿ ਉਹਨੂੰ ਡਿਊਟੀ ਲੱਗੀ ਹੁੰਦੀ ਹੈ ਵੀ ਤੇਰੀ ਡਿਊਟੀ ਹੈ ਵੀ ਤੂੰ ਹਿਸਟਰੀ ਲਿਖਣੀ ਹੈ। ਕਲਮਾਂ ਜਦੋਂ ਵੀ ਜਾਂ ਤਾਂ ਤੁਹਾਡੇ ਵਿਰੋਧੀ ਹੋਣਗੀਆਂ ਤੇ ਜਾਂ ਫਿਰ ਤੁਹਾਡੇ ਤੋਂ ਸਿਰਫ ਉਹਨਾਂ ਨੂੰ ਇਹ ਮਤਲਬ ਹੋਏਗਾ ਵੀ ਪੈਸੇ ਨਾਲ ਅਸੀਂ ਹਿਸਟਰੀ ਲਿਖਣੀ ਹੈ, ਤੇ ਉਹਨਾਂ ਦਾ ਲਿਖਿਆ ਹੋਇਆ ਇਤਿਹਾਸ ਕੌਮਾਂ ਨੂੰ ਉਹਦੇ ਨਾਲ ਬੇਇਨਸਾਫੀ ਕਰਦਾ ਹੁੰਦਾ, ਉਹਨਾਂ ਦੇ ਕਿਰਦਾਰ ਸਹੀ ਸਾਹਮਣੇ ਨਹੀਂ ਰੱਖਦਾ। ਸਾਡੇ ਨਾਲ ਬਹੁਤ ਵਾਰ ਹੋਇਆ ਏਦਾਂ। ਔਰ ਅਸੀਂ ਹੌਲੀ ਹੌਲੀ, ਜਿਵੇਂ ਸੌਖੀ ਜਿਹੀ ਐਗਜ਼ਾਮਪਲ ਦੇਣੀ ਹੋਵੇ ਤਾਂ ਏਦਾਂ ਦਿੱਤੀ ਜਾ ਸਕਦੀ ਹੈ। ਸਿੱਖ ਦੁਨੀਆ ਦੇ ਕਿਸੇ ਵੀ ਗੁਰਦੁਆਰੇ ਜਦੋਂ ਖਲੋਂਦੇ ਨੇ ਤਾਂ ਇਹ ਇਹ ਦੀਵਾਨ ਦੀ ਸਮਾਪਤੀ ਇੱਥੇ ਕਰਦੇ ਨੇ, ਰਾਜ ਕਰੇਗਾ, ਬੋਲੋ ਗੱਜ ਕੇ ਸਾਰੇ, ਰਾਜ ਕਰੇਗਾ ਖਾਲਸਾ। ਪਰ ਤੁਸੀਂ ਵੇਖੋ ਸਿੱਖਾਂ ਦੇ ਦਿਮਾਗ 'ਚ ਕਿੰਨੀ ਬੁਰੀ ਤਰ੍ਹਾਂ ਨਾਲ ਇਹ ਗੱਲ ਬਹਿ ਗਈ ਹੈ, ਕਹਿੰਦੇ ਗੁਰਦੁਆਰੇ 'ਚ ਰਾਜਨੀਤੀ ਦੀ ਗੱਲ ਨਹੀਂ ਹੋ ਸਕਦੀ। ਕਮਾਲ ਹੈ, ਜਦੋਂ ਕਿ ਤੁਸੀਂ ਰਾਜ ਕਰੇਗਾ ਖਾਲਸੇ ਦੇ ਤੇ ਤੁਸੀਂ ਕਨਸੈਪਟ, ਔਰ ਉਹਦੇ ਨਾਲ ਨੁਕਸਾਨ ਕੀ ਹੋਇਆ ਔਰ ਕੌਣ ਕਹਿ ਰਿਹਾ? ਜਿਹੜੇ ਬਾਬੇ ਨਾਨਕ ਜੀ ਦੇ ਆਪਣੇ ਪੈਰੋਕਾਰ ਨੇ। ਰਾਜਨੀਤਿਕ ਬੰਦਿਆਂ ਨੇ ਗੁਰਦੁਆਰੇ ਨੂੰ ਯੂਜ਼ ਕਰਕੇ ਆਪਣਾ ਮਤਲਬ ਕੱਢ ਲਿਆ, ਪਰ ਜਦੋਂ ਗੁਰਦੁਆਰੇ ਦੇ ਪ੍ਰਬੰਧ ਨੇ ਰਾਜਨੀਤੀ ਦੀ ਗੱਲ ਕਰਨੀ ਚਾਹੀ ਵੀ ਆਹ ਕੁਝ ਰਾਜਨੀਤੀ 'ਚ ਗਲਤ ਹੁੰਦਾ, ਉਸ ਵੇਲੇ ਬੰਦੇ ਕਹਿੰਦੇ ਨੇ ਨਹੀਂ, ਤੁਸੀਂ ਇੱਥੇ ਗੱਲ ਨਹੀਂ ਕਰ ਸਕਦੇ। ਔਰ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਵੇਲੇ, ਇਹ ਪਹਿਲਾਂ ਦੇ ਖਿਆਲ ਨੇ, ਅਜੇ ਤੱਕ ਅਸੀਂ ਉਦਾਂ ਹੀ ਜੀਂਦੇ ਆ। ਮੈਂ ਤਾਂ ਕਿਹਾ ਸੀ ਵੀ ਅਸੀਂ ਬਹੁਤੀਆਂ ਚੀਜ਼ਾਂ ਨੂੰ ਐਨਾਲਿਸਿਸ ਨਹੀਂ ਕਰਦੇ, ਸਾਡਾ ਸਾਡਾ ਸੁਭਾਅ ਨਹੀਂ ਹੁੰਦਾ ਇਦਾਂ ਦਾ। ਜਿਹੜੇ ਧਰਮ ਗ੍ਰੰਥ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਲਿਖੇ ਗਏ ਨੇ, ਉਹਨਾਂ 'ਚ ਲਿਖਿਆ ਕੋਈ ਨ੍ਰਿਪ ਹੋਏ ਹਮੇ ਕਿਆ ਹੋਨੀ, ਰਾਜਾ ਜਿਹੋ ਜਿਹਾ ਮਰਜ਼ੀ ਹੋਵੇ ਸਾਨੂੰ ਕੀ ਫਰਕ ਪੈਂਦਾ, ਅਸੀਂ ਰਾਜੇ ਦੇ ਕੰਮਾਂ 'ਚ ਦਖਲਅੰਦਾਜ਼ੀ ਨਹੀਂ ਦਿੰਦੇ। ਕਿਸੇ ਨੇ ਬ੍ਰਾਹਮਣ ਨੂੰ ਕਿਹਾ ਵੀ ਤੂੰ, ਤੇਰਾ ਰਾਜਾ ਕੀ ਕਰਦਾ, ਤੂੰ ਬੋਲਦਾ ਕਿਉਂ ਨਹੀਂ? ਉਹ ਕਹਿੰਦਾ ਰਾਜੇ ਦੀ ਆਪਣੀ ਮਰਜ਼ੀ ਹੈ, ਮੈਂ ਕੀ ਕਹਿ ਸਕਦਾ। ਮੈਂ ਆਪ ਜੀ ਦੇ ਚਰਨਾਂ 'ਚ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ। ਜਦੋਂ ਤੁਸੀਂ ਧਿਆਨ ਨਾਲ ਪੁਰਾਣੀ ਹਿਸਟਰੀ ਨੂੰ ਜੇ ਤਾਂ ਰੀਝ ਨਾਲ ਪੜ੍ਹੋਗੇ ਨਾ, ਤੇ ਉੱਥੇ ਇੱਕ ਸ਼ਬਦ ਬੜਾ ਕਾਮਨ ਪ੍ਰਚਲਿਤ ਹੁੰਦਾ ਹੈ। ਉਹ ਇੱਕ ਸ਼ਬਦ ਹੈ ਜਿੱਲੇ ਇਲਾਹੀ, ਇਸਲਾਮ ਵਿੱਚ ਵਰਤਿਆ ਜਾਂਦਾ ਹੈ। ਇਸਲਾਮ ਵਾਲੇ ਜਿੱਲੇ ਇਲਾਹੀ ਸ਼ਬਦ ਦਾ ਅਰਥ ਬਣਦਾ ਉਹਨਾਂ ਦਾ ਵੀ ਰੱਬ ਦਾ ਪਰਛਾਵਾਂ ਧਰਤੀ ਤੇ। ਮੈਂ ਕਿਉਂ ਕਿਹਾ ਸੀ ਸੱਚ ਕਿਨਾਰੇ ਰਹਿ ਗਿਆ, ਖਹਿ ਮਰਦੇ ਬਾਹਮਣ ਮੌਲਾਣੇ। ਜਿਹੜੇ ਬ੍ਰਾਹਮਣ ਨੇ ਆਪਣੇ ਵਕਤ ਦੇ ਰਾਜੇ ਨੂੰ ਠੀਕ ਕਰਨਾ ਸੀ, ਉਹ ਰਾਜੇ ਨਾਲ ਸਹਿਮਤ ਹੋ ਗਿਆ ਔਰ ਉਹਨੇ ਰਾਜੇ ਦੇ ਪਾਪ ਨੂੰ ਧਰਮ ਕਰਕੇ ਵਿਆਖਿਆ ਕਰਤੀ, ਜੋ ਕਿ ਸਾਡੇ ਨਾਲ ਵੀ ਪਿਛਲੇ ਲੰਮੇ ਸਮੇਂ ਤੋਂ ਕਈ ਵਾਰ ਸਾਡੇ ਪ੍ਰਚਾਰਕਾਂ ਜਾਂ ਸਾਡੀਆਂ ਸਟੇਜਾਂ ਤੇ ਵੀ ਹੋ ਜਾਂਦਾ ਹੈ, ਕਿਉਂਕਿ ਅਸੀਂ ਉਹ ਸਾਰੇ ਸਰੂਪ ਨਾਲੋਂ ਜਾਂ ਉਹ ਸਾਰੇ ਕਨਸੈਪਟ ਨਾਲੋਂ ਟੁੱਟ ਜਾਂਦੇ ਆ, ਤਾਂ ਅਸੀਂ ਉਸ ਤਰ੍ਹਾਂ ਦੀ ਵਿਆਖਿਆ ਜਾਂ ਉਸ ਤਰ੍ਹਾਂ ਦਾ ਸਿਧਾਂਤ ਲੋਕਾਂ ਦੇ ਸਾਹਮਣੇ ਰੱਖ ਦਿੰਦੇ ਹਾਂ।
ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਧਰਮ ਗ੍ਰੰਥ ਲਿਖਣਾ ਸ਼ੁਰੂ ਕੀਤਾ ਤੇ ਧਰਮ ਗ੍ਰੰਥ 'ਚ ਸਭ ਤੋਂ ਪਹਿਲੀ ਗੱਲ ਇਹ ਲਿਖੀ ਬਾਬੇ ਨਾਨਕ ਨੇ ਵੀ ਰੱਬ ਇੱਕ ਹੈ। ਲੋਕਾਂ ਨੇ ਕਿਹਾ ਵੀ ਨਹੀਂ, ਇੱਕ ਨਹੀਂ ਹੈ, ਤੇਤੀ ਕਰੋੜ ਨੇ। ਬਾਬੇ ਨੇ ਕਿਹਾ ਇੱਕ ਹੈ। ਤੇਤੀ ਕਰੋੜ ਵਾਲਿਆਂ ਨੇ ਵਿਰੋਧ ਕੀਤਾ ਵੀ ਤੁਸੀਂ ਆਪਣਾ ਇੱਕ ਮੰਨ ਲਓ, ਸਾਡੇ ਤੇਤੀ ਕਰੋੜ ਰਹਿਣ ਦਿਓ, ਵੀ ਅਸੀਂ ਤੇਤੀ ਕਰੋੜ ਮੰਨਣੇ ਨੇ, ਤੁਸੀਂ ਇੱਕ ਮੰਨ ਲਓ, ਸਾਨੂੰ ਮਤਲਬ ਸਾਡਾ ਤੁਹਾਡਾ ਤੇ ਕੋਈ ਰੌਲਾ ਨਹੀਂ ਹੈ। ਮਹਾਰਾਜ ਕਹਿੰਦੇ ਵੀ ਜਦੋਂ ਇੱਕ ਸਪਸ਼ਟ ਹੋਏਗਾ ਤੇ ਤੇਤੀ ਕਰੋੜ ਆਪੇ ਹੀ ਖਤਮ ਹੋਣੇ ਨੇ। ਜਦੋਂ ਏਕਾ ਪੈ ਗਿਆ ਨਾ, ਤਾਂ ਫਿਰ ਜਿਹੜਾ ਬਾਕੀ ਆਲੇ ਦੁਆਲੇ ਜੁੜਿਆ ਨਾ, ਉਹ ਆਪੇ ਹੀ ਖਤਮ ਹੋ ਜਾਣਾ। ਔਰ ਜਿੱਦਣ ਪਹਿਲੀ ਵਾਰ ਬਾਬੇ ਨੇ ਫੱਟੀ ਤੇ ਇੱਕ ਓੰਕਾਰ ਲਿਖਿਆ ਸੀ ਨਾ, ਸਾਡੇ ਬਹੁਤ ਸਾਰੇ ਬੰਦਿਆਂ ਨੂੰ ਇਸ ਗੱਲ ਦਾ ਉਦਣ ਹੀ ਇਲਮ ਹੋ ਗਿਆ ਸੀ ਵੀ ਇਸ ਬਾਬੇ ਦੇ ਸਾਹਮਣੇ ਜਾਂ ਤਾਂ ਇਹਦੇ ਵਿਰੋਧ 'ਚ ਖੜਨਾ ਪਏਗਾ ਤੇ ਜਾਂ ਇਸ ਬਾਬੇ ਨੂੰ ਆਪਣੇ ਨਾਲ ਰਲਾਉਣਾ ਪਊਗਾ। ਬੜੇ ਯਤਨ ਹੋਏ, ਬੜੇ ਤਰੀਕੇ ਵਰਤੇ ਗਏ। ਔਰ ਜਿਹੜੇ ਬੰਦੇ ਤੇਤੀ ਕਰੋੜ ਨੂੰ ਵੀ ਮੰਨਦੇ ਨੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈ ਕੋਈ ਤੇਤੀ ਕਰੋੜ ਨੂੰ ਮੰਨੇ, ਕੋਈ ਛੱਤੀ ਕਰੋੜ ਨੂੰ ਮੰਨੇ, ਕੋਈ ਪੰਜਾਹ ਹਜ਼ਾਰ ਕਰੋੜ ਨੂੰ ਵੀ ਮੰਨ ਲਏ। ਪਰ ਗੱਲ ਸਿਰਫ ਇੰਨੀ ਹੈ ਵੀ ਜੇ ਤੁਸੀਂ ਪਰਮਾਤਮਾ ਦੀ ਪਰਿਭਾਸ਼ਾ ਦੇਣੀ ਹੈ ਤਾਂ ਤੁਸੀਂ ਇੱਕ ਦੀ ਜਗ੍ਹਾ ਦੋ ਵੀ ਕਰ ਦਿਓਗੇ ਤੇ ਤੁਸੀਂ ਉਹਦਾ ਨੁਕਸਾਨ ਕਰਨਾ ਹੈ। ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਬਹੁਤ ਵੱਡੇ ਘਾਤਕ ਬੀਜ ਬੀਜ ਜਾਣੇ ਨੇ। ਇਸ ਲਈ ਉਹਨੇ ਇੱਕੋ ਹੀ ਰਹਿਣਾ, ਉਹਨੇ ਦੋ ਨਹੀਂ ਹੋਣਾ। ਕਿਉਂ ਜ਼ਰੂਰੀ ਹੈ ਇਹ ਕਹਿਣਾ ਵੀ ਉਹ ਇੱਕ ਹੈ? ਕਿਉਂਕਿ ਜਿੰਨਾ ਚਿਰ ਤੱਕ ਰੱਬ ਇੱਕ ਨਹੀਂ ਹੋਏਗਾ, ਓਨਾ ਚਿਰ ਤੱਕ ਜੱਗ ਇੱਕ ਨਹੀਂ ਹੋਏਗਾ। ਪੱਲੇ ਬੰਨਿਓ ਗੱਲ, ਕਿਉਂ ਇੱਕ ਓੰਕਾਰ ਜ਼ਰੂਰੀ ਹੈ? ਕਿਉਂਕਿ ਜੇ ਤੁਹਾਡਾ ਰੱਬ ਹੋਰ ਹੈ, ਮੇਰਾ ਰੱਬ ਹੋਰ ਹੈ, ਤੁਸੀਂ ਮੇਰੇ ਦੁਸ਼ਮਣ ਹੀ ਰਹਿਣਾ, ਭਾਵੇਂ ਜੋ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਧਰਮ ਕਮਾ ਲਓ ਤੁਸੀਂ। ਜੇ ਮੇਰਾ ਰੱਬ ਹੋਰ ਹੈ ਤੇ ਮੈਂ ਤੁਹਾਡੇ ਦੁਸ਼ਮਣ ਹੀ ਰਹਿਣਾ, ਜੋ ਮਰਜ਼ੀ ਹੋ ਜਾਏ। ਇਸੇ ਕਰਕੇ ਸਾਡੇ ਜਿਹੜਾ ਜਥੇਬੰਦੀਆਂ ਵਾਲਾ ਪਾੜਾ ਵੀ ਪਿਆ ਨਾ, ਉਹ ਵੀ ਤਾਂ ਹੀ ਪਿਆ ਵੀ ਜਥੇਬੰਦੀਆਂ ਦੀ ਆਪਣੀ ਆਪਣੇ ਰੂਲ ਰੈਗੂਲੇਸ਼ਨ ਬਣਾ ਦਿਓ ਤਾਂ ਕਿ ਕੋਈ ਵੀ ਜਥੇਬੰਦੀ ਕਿਸੇ ਨਾਲ ਰਲ ਕੇ ਬਹਿਣ ਲਈ ਤਿਆਰ ਨਾ ਹੋਵੇ। ਇਹ ਆਪਸ ਵਿੱਚ ਇੰਨੇ ਉਲਝ ਜਾਣ ਵੀ ਇਹਨਾਂ ਦਾ ਅਸਲ ਮਸਲੇ ਵਾਲੇ ਬੰਨੇ ਧਿਆਨ ਹੀ ਨਾ ਜਾਏ, ਜੋ ਕੋਈ ਬਗਾਨਾ ਚਾਹੁੰਦਾ ਉਦਾਂ ਹੀ ਹੋ ਜਾਏ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਇਸ ਗੱਲ ਤੇ ਬਹੁਤ ਜ਼ੋਰ ਦਿੱਤਾ। ਔਰ ਗੁਰੂ ਸਾਹਿਬ ਜੀ ਨੇ ਕਿਹਾ ਵੀ ਭਾਈ, ਜੇ ਤੇ ਤੁਹਾਨੂੰ ਇਹ ਲੱਗਦਾ ਵੀ ਰਾਜਿਆਂ ਦੇ ਖਿਲਾਫ ਲਿਖਿਆ ਨਹੀਂ ਜਾ ਸਕਦਾ, ਤਾਂ ਮੈਂ ਤਾਂ ਇਦਾਂ ਲਿਖਾਂਗਾ ਵੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਤੁਸੀਂ ਕਹਿੰਦੇ ਹੋ ਤਖਤ ਤੇ ਜਿੱਦਾਂ ਦਾ ਮਰਜ਼ੀ ਰਾਜਾ ਬੈਠਾ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਸਾਨੂੰ ਫਰਕ ਪੈਂਦਾ। ਅਸੀਂ ਕਹਿੰਦੇ ਹਾਂ ਤਖਤ ਰਾਜਾ ਸੋ ਬਹੈ ਜੋ ਤਖਤ ਤੇ ਲਾਇਕ ਹੋਏ। ਜਿਹੜਾ ਤਖਤ ਦੇ ਲਾਇਕ ਨਹੀਂ ਹੈ, ਉਹਨੂੰ ਤਖਤ ਤੇ ਬਹਿਣ ਦਾ ਅਧਿਕਾਰ ਨਹੀਂ। ਔਰ ਅਸੀਂ ਲਾਹੇ ਤਖਤਾਂ ਤੋਂ। ਅਸੀਂ ਇਹ ਵੀ ਜੁੰਮਾ ਚੁੱਕਿਆ। ਸਾਡੇ ਪੁਰਖਿਆਂ ਨੇ ਇਹ ਵੀ ਕਿਹਾ ਵੀ ਜੇ ਤੁਸੀਂ ਤਖਤ ਤੇ ਬਹਿਣ ਦੇ ਕਾਬਲ ਨਹੀਂ ਹੋ, ਜੇ ਤੁਸੀਂ ਤਖਤ ਤੇ ਬਹਿ ਕੇ ਫੈਸਲਾ ਮਰਜ਼ੀ ਨਾਲ ਕਰਨਾ ਹੈ, ਮਨੁੱਖਤਾ ਨੂੰ ਧਿਆਨ 'ਚ ਰੱਖ ਕੇ ਨਹੀਂ ਕਰਨਾ, ਤੁਸੀਂ ਕੁਦਰਤ ਦੇ ਬੰਦਿਆਂ ਨੂੰ ਧਿਆਨ 'ਚ ਰੱਖ ਕੇ ਫੈਸਲਾ ਨਹੀਂ ਕਰਨਾ, ਤੇ ਅਸੀਂ ਤੁਹਾਨੂੰ ਤਖਤ ਤੇ ਵੀ ਬਹੁਤੇ ਚਿਰ ਬੈਠੇ ਨਹੀਂ ਰਹਿਣ ਦੇਣਾ। ਔਰ ਤੁਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਕਾਲ ਨੂੰ ਜਦੋਂ ਧਿਆਨ ਨਾਲ, ਕਿਉਂਕਿ ਸਾਡਾ ਮਤਲਬ ਪਤਾ ਕੀ ਹੈ, ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਸਿਰਫ ਬਦਾਨਾ ਫੇਰੀਆਂ ਤੱਕ, ਅਸੀਂ ਸਿਰਫ ਗੁਰੂ ਨਾਨਕ ਸਾਹਿਬ ਜੀ ਨੂੰ ਸਾਲ 'ਚ ਇੱਕ ਦਿਨ ਯਾਦ ਕਰਦੇ ਹਾਂ। ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਉਸ ਮਹਾਨ ਸ਼ਖਸੀਅਤ ਨੂੰ ਯਾਦ ਹੀ ਨਹੀਂ ਕਰ ਸਕੇ ਜਿਨੇ ਭਾਰਤ ਨਹੀਂ, ਉਹਨੇ ਜਿਹਨੇ ਪੂਰੀ ਦੁਨੀਆ ਦਾ ਤਖਤੋਂ ਹੀ।